ਉਹਨਾਂ ਨੇ ਵੀ ਸਾਨੂੰ ਯੋਗਦਾਨ ਦਿੱਤਾ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਵੈਲਫੇਅਰ ਕਲਚਰ ਸੁਸਾਇਟੀ ਦਾ ਹੌਸਲਾ, ਬਾਬਾ ਹਰਵਿੰਦਰ ਸਿੰਘ ਜੀ ਦਾ ਸਾਬਕਾ ਸਾਡੇ ਬਲਵਿੰਦਰ ਸਿੰਘ ਜੀ, ਜਿਹੜੇ ਮੈਂਬਰ ਪੰਚਾਇਤ ਨੇ। ਇੱਧਰ ਨੂੰ ਹੋਰ ਕਰ ਲਓ, ਸਤਨਾਮ ਵੱਲ ਨੂੰ, ਸਤਨਾਮ ਵੱਲ ਨੂੰ ਹੋਰ ਕਰ ਲਓ, ਬੱਚਿਆਂ ਨੂੰ ਖੁੱਲ੍ਹੇ ਖੁੱਲ੍ਹੇ ਕਰ ਲਓ, ਤਾਂ ਕਿ ਇੱਕ ਦੂਜੇ ਵਿੱਚ ਹੋਰ ਖੁੱਲ੍ਹਾ ਹੋ ਜਾਓ ਬੇਟਾ, ਹੋਰ ਹੋ ਜਾਓ, ਹੋਰ ਹੋ ਜਾਓ ਖੁੱਲ੍ਹੇ। ਇਹਨਾਂ ਨੂੰ ਖੁੱਲ੍ਹੇ ਖੁੱਲ੍ਹੇ। ਡਾਕਟਰ ਅੰਬੇਦਕਰ ਬਲਾਕ ਜੀ, ਉੱਧਰ ਜਾਓ ਬੀਬੀਆਂ ਦੇ ਨਾਲ, ਉੱਧਰ ਦੇਖੋ ਜਾ ਕੇ।
ਦੋ ਗੇੜੇ ਆਈ ਉੱਧਰ ਲੈ ਤੋਂ ਹੱਥ ਲਾ ਕੇ ਵਾਪਸ ਮੁੜਨਾ ਉਰੇ।
ਚਲੋ ਜੀ, ਤਿਆਰ ਕਰ ਲਓ, ਤਿਆਰ ਹੋ ਜਾਓ। ਮਨਦੀਪ ਵੱਲ ਦੇਖੋ, ਮਨਦੀਪ ਵੱਲ ਚਲੋ। ਵਾਹ ਵਾਹ, ਸ਼ਾਬਾਸ਼, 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 ਸ਼ਾਬਾਸ਼। ਚਾਚੀ, ਤੇਰਾ ਪੈਰ ਨਹੀਂ ਲੱਗਿਆ। ਵਾਹਿਗੁਰੂ, ਵਾਹਿਗੁਰੂ। ਪਰਨੇ ਦਾ ਸਾਰਾ ਕੱਢ ਕੇ ਫੇਰ ਭੱਜਣਾ ਤੁਸੀਂ।
ਛੱਡ ਦਿਓ, ਛੱਡ ਦਿਓ ਉਧਰੋਂ ਸਿਰੇ।
ਆਹ ਪਰਨਾ ਹੱਥ 'ਚ ਆ, ਇੱਧਰ ਵੱਲ ਦੇਖਿਓ। ਜਦੋਂ ਇਹਨਾਂ ਨੇ ਥੱਲੇ ਸੁੱਟਤਾ ਫੇਰ ਭੱਜਣਾ, ਨਹੀਂ, ਨਹੀਂ ਭੱਜਣਾ। ਰੁਕ ਜਾਓ, ਰੁਕ ਜਾਓ, ਰੁਕ ਜਾਓ ਜੀ। ਸ਼ਾਬਾਸ਼। ਖੁੱਲ੍ਹੇ ਖੁੱਲ੍ਹੇ ਰਹੋ, ਖੁੱਲ੍ਹੇ ਖੁੱਲ੍ਹੇ। ਇਕੱਠੇ ਰਹੋ, ਇਕੱਠੇ ਰਹੋ, ਇਕੱਠੇ ਰਹੋ। ਇਕੱਠੇ ਹੋ ਜਾਂਦੇ ਨੇ ਬੱਚੇ।
ਵੈਲਫੇਅਰ ਸਪੋਰਟਸ ਕਲਚਰ ਸੁਸਾਇਟੀ ਪਿੰਡ ਸ਼ੰਕਰ ਵੱਲੋਂ ਡਾਕਟਰ ਭੀਮ ਰਾਓ ਅੰਬੇਦਕਰ ਦੇ 133ਵੇਂ ਜਨਮ ਦਿਵਸ ਦੀ ਖੁਸ਼ੀ ਦੇ ਵਿੱਚ
ਸਰਦਾਰ ਕੁਲਵਿੰਦਰ ਸਿੰਘ, ਉਹਨਾਂ ਦੇ ਪੋਤਰੇ ਦੇ ਨਾਮ ਤੇ ਨਾਨਕਵੀਰ ਸਿੰਘ ਦੇ ਵੱਲੋਂ 200 ਰੁਪਈਆ ਦਿੱਤਾ ਜਾਵੇਗਾ। ਮੈਚ ਚੱਲ ਰਿਹਾ। ਸ਼ੰਕਰ ਸੀ ਆ, ਸ਼ੰਕਰ ਬੀ ਤੇ ਲਹਿਰਾ। ਨਾਲ ਨਾਲ ਭਾਈ ਦੱਸੀ ਜਾਇਓ ਵੀ ਕਿਹੜੀ ਟੀਮ ਜਿੱਤ ਗਈ ਆ। ਅਗਲੀ ਟੀਮ ਦਾ ਦੱਸਿਆ ਜਾਵੇ ਵੀ ਇਹ ਨੈਟ ਦੇ ਵਿੱਚ ਕਿਹੜੀ ਟੀਮ ਚੱਲਣੀ ਆ।
ਹੈਲੋ। ਸੜਕ ਵਾਲੇ ਪਾਸੇ ਇਹ ਨੈਟ ਦੇ ਵਿੱਚ ਜਿਨ੍ਹਾਂ ਨੇ ਐਂਟਰੀ ਨਹੀਂ ਦਿੱਤੀ, ਉਹ ਐਂਟਰੀ ਜਮ੍ਹਾਂ ਕਰਾਉਣ, ਤਾਈਆਂ ਪਾ ਕੇ ਉਹਨਾਂ ਦਾ ਮੈਚ ਕਰਾਇਆ ਜਾਵੇ।
ਹਾਂਜੀ।
ਇਹ ਨੈਟ ਦੇ ਵਿੱਚ ਖਿਡਾਰੀਆਂ ਦੀ
ਆ ਬੈਠੋ ਵੀਰੇ, ਮੂਹਰੇ ਬੈਠੋ।
ਲਹਿਰਾ ਤੇ ਸ਼ੰਕਰ ਕਰਵਾਏ ਨਾਨਕਸਰ ਠਾਠ, ਉਹਨਾਂ ਨੇ ਕੁਝ ਰੁਝੇਵਿਆਂ ਕਰਕੇ ਜਾਣਾ ਹੈ। ਉਹਨਾਂ ਨੂੰ ਸਪੋਰਟਸ ਕਲੱਬ ਦੇ ਪ੍ਰਧਾਨ ਮਨਦੀਪ ਸਿੰਘ ਜੀ ਜਵੰਦਾ, ਸਤਨਾਮ ਸਿੰਘ ਜੀ ASI, ਸਰਦਾਰ ਬਲਜੀਤ ਸਿੰਘ ਜੀ ਪ੍ਰਧਾਨ, ਬਲਜਿੰਦਰ ਸਿੰਘ ਜੀ ਕਨਗੋ, ਕੁਲਦੀਪ ਸਿੰਘ ਜੀ ਜੈ ਸਾਹਿਬ, ਨਿਰਮਲ ਸਿੰਘ ਜੀ ਨੰਬਰਦਾਰ ਸਾਹਿਬ, ਡਾਕਟਰ ਬਲਵੀਰ ਸਿੰਘ ਜੀ ਸਾਬਕਾ ਸਰਪੰਚ ਬਾਬਾ ਹਰਵਿੰਦਰ ਸਿੰਘ ਜੀ ਦਾ ਸਨਮਾਨ ਕਰ ਰਹੇ ਨੇ ਬਲਜਿੰਦਰ ਸਿੰਘ ਜੀ ਕਨਗੋ, ਰਣਵੀਰ ਸਿੰਘ ਜੀ ਵਹਿਮੀ, ਹਰਪਾਲ ਸਿੰਘ ਜੀ ਮੈਂਬਰ ਪੰਚਾਇਤ ਸਿੰਘ ਜੀ, ਕਰਮਜੀਤ ਸਿੰਘ ਜੀ ਹਨੀ, ਨਾਲ ਹੋਇਆ ਕਰੋ।
ਠੀਕ ਹੈ। ਆ ਜਾਓ। ਠੀਕ ਹੈ ਜੀ। ਹਾਂਜੀ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਧਰ।
ਅੱਜ ਦਾ ਬਹੁਤ ਸੁਭਾਗੀਆਂ ਘੜੀਆਂ ਨੇ, ਸੁਭਾਗਾ ਦਿਨ ਹੈ ਕਿ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਸਾਡੇ ਪਿੰਡ ਨਗਰ ਸ਼ੰਕਰ ਵਿਖੇ ਸਮੂਹ ਪੰਚਾਇਤ ਦੇ ਸਹਿਯੋਗ ਨਾਲ ਔਰ NRI ਵੀਰਾਂ ਦੇ ਨਾਲ ਸਹਿਯੋਗ ਨਾਲ ਤੇ ਸਮੂਹ ਨਗਰ ਦੇ ਸਹਿਯੋਗ ਨਾਲ ਸੋ ਅੱਜ ਵਾਲੀਬਾਲ ਦਾ ਟੂਰਨਾਮੈਂਟ ਹੋ ਰਿਹਾ। ਸੋ ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਸਾਡੇ ਨਗਰ ਦੇ ਵਿੱਚ ਸਮੂਹ ਹੀ ਪ੍ਰਬੰਧਕ ਕਬੱਡੀ ਯੂਥ ਵੱਲੋਂ ਵੀ ਔਰ ਮੇਰੇ ਹਿਸਾਬ ਨਾਲ ਇਹ ਪੰਜਵਾਂ ਜਾਂ ਚੌਥਾ ਟੂਰਨਾਮੈਂਟ ਹੋ ਰਿਹਾ। ਤੇ ਜਿੱਥੇ ਕਬੱਡੀ ਦੇ ਟੂਰਨਾਮੈਂਟ ਹੋ ਰਹੇ ਸੀ, ਉੱਥੇ ਅੱਜ ਵਾਲੀਬਾਲ ਦਾ ਟੂਰਨਾਮੈਂਟ ਵੀ ਹੋ ਰਿਹਾ। ਸੋ ਬੜਾ ਸ਼ਲਾਘਾਯੋਗ ਹੈ ਕਿਉਂਕਿ ਇਹਦੇ ਨਾਲ ਸਾਡੇ ਨੌਜਵਾਨਾਂ ਨੂੰ ਉਤਸ਼ਾਹ ਮਿਲੂਗਾ, ਨਸ਼ਿਆਂ ਤੋਂ ਗੁਰੇਜ਼ ਕਰਨਗੇ ਔਰ ਆਪਣੇ ਸਰੀਰ ਦਾ, ਆਪਣੇ ਹੈਲਥ ਵੱਲ ਉਹ ਧਿਆਨ ਦੇਣਗੇ। ਸੋ ਬਹੁਤ ਮੈਂ ਸ਼ਲਾਘਾ ਕਰਦਾ ਕਿ ਜਿੱਥੇ ਟੂਰਨਾਮੈਂਟ ਹੋ ਰਿਹਾ, ਉੱਥੇ ਵਿਸ਼ੇਸ਼ ਇਹ ਹੈ ਕਿ ਬਾਬਾ ਡਾਕਟਰ ਬਾਬਾ ਸਾਹਿਬ ਜੀਆਂ ਦੇ, ਅੰਬੇਦਕਰ ਜੀਆਂ ਦੇ ਜਨਮ ਦਿਹਾੜੇ ਨੂੰ ਮੁੱਖ ਰੱਖ ਕੇ ਇਹ ਟੂਰਨਾਮੈਂਟ ਹੋ ਰਿਹਾ। ਸੋ ਬਹੁਤ ਬਹੁਤ ਮੈਂ ਵਧਾਈਆਂ ਦਿੰਦਾ ਸਮੂਹ ਪੰਚਾਇਤ ਨੂੰ, ਸਾਰੇ ਕਲੱਬ ਦੇ ਮੈਂਬਰਾਂ ਨੂੰ ਤੇ ਨਗਰ ਨਿਵਾਸੀਆਂ ਨੂੰ, ਸਾਰਿਆਂ ਨੂੰ। ਸੋ ਬਹੁਤ ਹੀ ਸ਼ਲਾਘਾਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਪਿੰਡ ਸ਼ੰਕਰ ਵਿਖੇ ਨਗਰ ਪੰਚਾਇਤ, NRI ਵੀਰ ਤੇ ਨੌਜਵਾਨ ਵੀਰਾਂ ਵੱਲੋਂ ਤੇ ਬਜ਼ੁਰਗਾਂ ਵੱਲੋਂ ਬਾਬਾ ਅੰਬੇਦਕਰ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਵਾਲੀਬਾਲ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ। ਰੌਣਕਾਂ ਲੱਗੀਆਂ ਹੋਈਆਂ ਨੇ ਤੇ ਪਹਿਲਾਂ ਬੀਬੀਆਂ ਦੀਆਂ ਰੇਸਾਂ ਲਵਾਈਆਂ ਗਈਆਂ ਤੇ ਬੱਚਿਆਂ ਦੀਆਂ ਵੀ ਰੇਸਾਂ ਲਵਾਈਆਂ ਗਈਆਂ, ਛੋਟੇ ਬੱਚਿਆਂ ਦੀਆਂ। ਵਧੀਆ ਲਗਨ ਆ ਬੱਚਿਆਂ ਨੂੰ ਤੇ ਬੀਬੀਆਂ ਦਾ ਵੀ ਉਤਸ਼ਾਹ ਵਧਿਆ ਤੇ ਉਹਨਾਂ ਦੀਆਂ ਰੇਸਾਂ ਲਵਾਉਣ ਦੇ ਨਾਲ ਤੇ ਕੱਲ੍ਹ ਨੂੰ ਹੋਰ ਵੀ ਤਿਆਰ ਹੋ ਸਕਦੇ ਨੇ ਇਸ ਕੰਮ ਦੇ ਵਿੱਚ। ਤੇ ਜਿੰਨੇ ਵੀ ਬਾਬਾ ਅੰਬੇਦਕਰ ਕਲੱਬ ਵੱਲੋਂ ਉਪਰਾਲਾ ਕੀਤਾ ਗਿਆ ਤੇ ਪਹਿਲਾਂ ਵੀ ਟੂਰਨਾਮੈਂਟ ਹੋਏ ਨੇ, ਕਬੱਡੀ ਦਾ ਹੋਇਆ ਤੇ ਅੱਜ ਵਾਲੀਬਾਲ ਦਾ, ਇਹ ਵੱਖਰਾ। ਕਈ ਸਾਲਾਂ ਤੋਂ ਕਬੱਡੀ ਦਾ ਹੀ ਚੱਲ ਰਿਹਾ ਸੀ, ਅੱਜ ਵਾਲੀਬਾਲ ਦਾ ਵੀ ਉਪਰਾਲਾ ਹੋ ਗਿਆ। ਤੇ ਮੈਂ ਨਗਰ ਪੰਚਾਇਤ ਨੂੰ ਵਧਾਈ ਦਿੰਦੀ ਹਾਂ ਕਿ ਇਹਨਾਂ ਨੇ ਬਾਬਾ ਅੰਬੇਦਕਰ ਜੀ ਦਾ ਜਨਮ ਦਿਨ ਨੂੰ ਸਮਰਪਿਤ ਕੀਤਾ ਹੈ ਖੇਡ ਮੇਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵੀਰ।
ਸਵਰਗਵਾਸੀ
ਮੈਂ ਸਾਡੇ ਸਮੂਹ
ਡਾਕਟਰ ਸੁਖਵਿੰਦਰ ਸਿੰਘ ਜੀ ਬਿੱਲੂ
ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਪੂਰੀ ਏਕਤਾ ਦਾ ਸਬੂਤ ਦਿੰਦੇ ਹੋਏ ਕੋਈ ਵੀ ਪ੍ਰੋਗਰਾਮ ਅਸੀਂ ਕਰਦੇ ਹਾਂ ਪਿੰਡ ਦੇ ਵਿੱਚ, ਸਾਡਾ ਸਾਰਾ ਹੀ ਨਗਰ ਪੂਰਾ ਇਕੱਠ ਹੋ ਕੇ ਭਾਈਚਾਰਾ ਦਿਖਾ ਕੇ ਹਰ ਇੱਕ ਕੰਮ ਦੇ ਵਿੱਚ ਹੁੰਮ ਹੁਮਾ ਕੇ ਹਿੱਸਾ ਪਾ ਰਹੇ ਨੇ।
ਸਨ ਸਵਰਗਵਾਸੀ ਦਰਸ਼ਨ ਸਿੰਘ ਦੇ ਪਰਿਵਾਰ ਵੱਲੋਂ 500 ਰੁਪਈਆ ਇਸ ਸੁਸਾਇਟੀ ਨੂੰ ਦਿੱਤਾ ਜਾਂਦਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਵੇਂ ਕਿ ਹੁਣ ਦੇਖ ਲਓ, ਅਸੀਂ ਟੂਰਨਾਮੈਂਟ ਕਬੱਡੀ ਦੇ ਵੀ ਹੋਏ ਨੇ ਤੇ ਵਾਲੀਬਾਲ ਦੇ ਵੀ, ਕ੍ਰਿਕਟ ਦਾ ਟੂਰਨਾਮੈਂਟ ਵੀ ਹੁੰਦਾ ਵਾ ਤੇ ਹੋਰ ਵੀ ਕੋਈ ਵੀ ਪਿੰਡ ਦੇ ਵਿੱਚ ਪ੍ਰੋਗਰਾਮ ਹੁੰਦਾ ਵਾ, ਸਾਰਾ ਨਗਰ ਰਲ ਮਿਲ ਕੇ ਭਾਈਚਾਰਕ ਦੀ ਸਾਂਝ ਦਾ ਸਬੂਤ ਦਿੰਦੇ ਹੋਏ ਹਰ ਇੱਕ ਕੰਮ ਨੂੰ ਬੜੇ ਹੀ ਉਤਸ਼ਾਹ ਨਾਲ ਫਿਰ ਨੇਪਰੇ ਚਾੜ੍ਹਦੇ ਨੇ।
ਇਹਨਾਂ ਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਹਾਂ, ਜਿਨ੍ਹਾਂ ਨੇ ਬੱਚਿਆਂ ਦਾ ਹੌਸਲਾ ਅਫਜ਼ਾਈ ਕੀਤੀ ਆ। ਗਿੱਦੜੀ ਚੰਨੀ ਤੇ ਭਿੱਖੀ ਬੀ ਦੇ ਵਿੱਚੋਂ ਦੋਨਾਂ ਟੀਮਾਂ ਦੇ ਵਿੱਚੋਂ
ਅੱਜ ਵੀ ਇੱਥੇ ਸਾਡੇ ਸੁਬਾਹ ਤੋਂ ਬਹੁਤ ਬੜੀ ਰੌਣਕ ਲੱਗੀ ਹੋਈ ਆ ਪਾਰਕ ਦੇ ਵਿੱਚ, ਜਿਹੜਾ ਕਿ ਜਿੱਥੇ ਅਸੀਂ ਖੜੇ ਆ ਇਸ ਟਾਈਮ, ਤੁਹਾਨੂੰ ਪਤਾ ਹੀ ਆ ਪਿੰਡ ਵਾਸੀਆਂ ਨੂੰ ਪਹਿਲਾਂ ਇੱਥੇ ਕੀ ਹਾਲਾਤ ਹੁੰਦੇ ਸੀ, ਕਿੱਦਾਂ ਦੇ ਇੱਥੇ ਕੀ ਆਪਣੇ ਹਾਲਾਤ ਸੀ, ਰੂੜੀਆਂ ਸੀ ਜਾਂ ਕਿੱਦਾਂ ਵੀ ਸੀਗਾ।
ਜਿਹੜੀ ਟੀਮ ਜਿੱਤੂਗੀ, ਨਾਨਕਵੀਰ ਸਿੰਘ ਪੋਤਰਾ ਬਲਵਿੰਦਰ ਸਿੰਘ ਦਾ, ਉਹਨਾਂ ਦੇ ਪਰਿਵਾਰ ਵੱਲੋਂ 200 ਰੁਪਈਆ ਦਿੱਤਾ ਜਾਵੇਗਾ।
ਅੱਜ ਦੇਖੋ ਇੱਥੇ ਕਿੰਨੀ ਰੌਣਕ ਲੱਗੀ ਹੋਈ ਆ, ਕੁਰਸੀਆਂ ਡਾਹੀਆਂ ਹੋਈਆਂ ਨੇ, ਸਾਰੇ ਲੋਕ ਐਨ ਜਿਵੇਂ ਮੇਲਾ ਲੱਗਿਆ ਹੁੰਦਾ ਆਲੇ ਦੁਆਲੇ ਤੁਸੀਂ ਦੇਖੋ ਸਾਰੇ ਮੇਲਾ ਪਾਰਕ।
ਜਿਹੜੀ ਭਿੱਖੀ ਬੀ ਅਤੇ ਗਿੱਦੜੀ ਚੰਨੀ ਦੇ ਵਿੱਚੋਂ ਜਿਹੜੀ ਟੀਮ ਜਿੱਤੇਗੀ,
ਤੇ ਪਿੰਡ ਵਾਲਿਆਂ ਨੂੰ ਵਧਾਈ ਦੇ ਪਾਤਰ ਨੇ ਸਾਰੇ ਪਿੰਡ ਵਾਲੇ, ਜਿਨ੍ਹਾਂ ਜਿਨ੍ਹਾਂ ਨੇ ਵੀ ਇੱਥੇ ਸਹਿਯੋਗ ਦਿੱਤਾ ਵਾ, ਪਾਰਕ ਬਣਾਈ ਆ ਜਾਂ ਪੰਚਾਇਤ ਨੇ ਜਾਂ ਵੀ ਜਿੰਨੇ ਵੀ ਨਗਰ ਨਿਵਾਸੀ NRIਆਂ ਨੇ ਸਹਿਯੋਗ ਦਿੱਤਾ, ਸਾਰਿਆਂ ਨੂੰ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਬਲਵਿੰਦਰ ਸਿੰਘ ਜਿਹੜੇ ਗੁਰਦੁਆਰਾ ਸਾਹਿਬ ਦੀ ਵੀ ਸੇਵਾ ਕਰਦੇ ਨੇ, ਉਹਨਾਂ ਨੇ ਆਪਦਾ ਪੋਤਰੇ ਲਈ
ਤੇ ਇਦਾਂ ਹੀ ਉਮੀਦ ਕਰਦੇ ਹਾਂ ਆਉਣ ਵਾਲੇ ਟਾਈਮ 'ਚ ਵੀ ਪਿੰਡ ਇਦਾਂ ਹੀ ਸਾਰੇ ਕੰਮਾਂ ਦੇ ਵਿੱਚ ਸਾਡਾ ਸਹਿਯੋਗ ਦਿੰਦਾ ਰਹੂਗਾ। ਬਹੁਤ ਬਹੁਤ ਧੰਨਵਾਦ ਜੀ।
ਨਾਨਕਵੀਰ ਸਿੰਘ ਜੀ ਵੱਲੋਂ 200 ਰੁਪਈਆ ਦਿੱਤਾ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।